ਮੈਂ ਕਿਹਾ ਜਿਹੜਾ ਹੋਇਆ ਨਾ, ਮੈਂ ਕਿਹਾ ਭਾਵੇਂ ਵੱਡਾ ਭਾਵੇਂ ਛੋਟਾ, ਮੈਂ ਕਿਹਾ ਮੈਂ ਥੱਪੜ ਮਾਰੂੰਗਾ, ਮੈਂ ਕਿਹਾ ਜੋ ਮਰਜ਼ੀ ਹੋਵੇ। ਜਦੋਂ ਮੈਂ ਭਾਈ ਆਇਆ ਨਾ, ਜਦੋਂ ਮੈਂ ਬੈਲ ਮਾਰੀ ਆ, ਐਡੀ ਦਾੜੀ, ਮੈਂ ਹੱਥ ਜੋੜੇ ਆ ਕੇ, ਮੈਂ ਕਿਹਾ ਬਾਬਾ ਜੀ, ਚਿੱਟੀ ਦਾੜੀ, ਚਿੱਟੀ ਦਾੜੀ, ਮੈਂ ਕਿਹਾ ਬਾਬਾ ਜੀ ਹੱਥ ਜੋੜੇ ਤੁਹਾਡੇ ਅੱਗੇ, ਮੈਂ ਕਿਹਾ ਮੈਂ ਕੁਛ ਨਹੀਂ ਕਰਨਾ, ਕੁਛ ਵੀ ਨਹੀਂ ਕਰਨਾ। ਮੈਂ ਮੈਂ ਕਿਹਾ ਤੁਸੀਂ ਮੈਂ ਕਿਹਾ ਤੁਸੀਂ ਸਾਨੂੰ ਝੂਠ ਕਿਹਾ ਕਿ ਕੁੜੀ ਸਾਡੀ ਬਾਹਰੋਂ ਮੁੜ ਕੇ ਚਲ ਗਈ ਆ। ਮੈਂ ਕਿਹਾ ਕੁੜੀ ਆਈ ਫੁਟੇਜ ਦੇਖੀ, ਕੁੜੀ ਅੰਦਰ ਗਈ ਆ। ਕਹਿੰਦਾ ਕਹਿੰਦਾ ਕੁੜੀ ਦਿਖਾ ਦਿਓ, ਕਹਿੰਦਾ ਕਿ ਕੁੜੀ ਅੰਦਰ ਆਈ। ਬਹੁਤ ਆਰਾਮ ਨਾਲ ਗੱਲ ਕਰ ਰਿਹਾ, ਕਹਿੰਦਾ ਮੇਰੀਆਂ ਵੀ ਧੀਆਂ ਭੈਣਾਂ। ਮੈਂ ਕਿਹਾ ਅੰਕਲ ਜੀ ਮੈਂ ਕੋਈ ਇਹ ਨਹੀਂ ਕਹਿੰਦਾ, ਮੈਂ ਕਿਹਾ ਤੁਸੀਂ ਵੀ ਬਹੁਤ ਵੱਡੇ ਸਾਡੇ ਤੋਂ, ਮੈਂ ਕੋਈ ਨਹੀਂ ਮੈਂ ਕਿਹਾ ਗੱਲ ਕਰਦਾ, ਮੈਂ ਕਿਹਾ ਤੁਸੀਂ ਸਾਡੇ ਤੋਂ ਬਹੁਤ ਵੱਡੇ, ਮੈਂ ਕਿਹਾ ਮੈਂ ਤੁਹਾਡੇ ਤੋਂ ਬਹੁਤ ਛੋਟਾ, ਮੇਰੀ ਕੋਈ ਉਮਰ ਨਹੀਂ ਹੈਗੀ। ਮੈਂ ਕਿਹਾ ਤੁਸੀਂ ਉਹਨੂੰ ਬਾਹਰ, ਮੈਂ ਕਿਹਾ ਤੁਸੀਂ ਤੁਹਾਨੂੰ ਅਸੀਂ ਫੁਟੇਜ ਦਿਖਾ ਦਿੰਦੇ ਹਾਂ।
ਜਲੰਧਰ ਤਾਂ ਜਿਹੜੀ ਪੰਦਰਾਂ ਸਾਲ ਦੀ ਕੁੜੀ ਹੈ, ਉਸ ਦੀ ਜਿਹੜੀ ਡੈੱਡ ਬੋਡੀ ਹੈ ਉਹ ਵਾਸ਼ਰੂਮ ਦੇ ਵਿੱਚ ਪਈ ਹੋਈ ਸੀ। ਸੋ ਦੋਸਤੋ, ਇਹ ਜਿਹੜੀ ਗੱਲ ਸੁਣ ਕੇ ਮਨ ਨੂੰ ਬਹੁਤ ਹੀ ਜ਼ਿਆਦਾ ਧੱਕਾ ਲੱਗਿਆ ਕਿ ਇਹ ਜਿਹੇ ਦਰਿੰਦੇ ਸਾਡੇ ਪੰਜਾਬ ਦੇ ਵਿੱਚ ਵੀ ਨੇ। ਪਹਿਲਾਂ ਤਾਂ ਆਪਾਂ ਪ੍ਰਵਾਸੀਆਂ ਨੂੰ ਹੀ ਕਹਿੰਦੇ ਸੀ, ਪਰ ਜਿਹੜੀ ਇਹ ਹਵਸ ਹੈ ਨਾ ਤਾਂ ਉਹ ਪੰਜਾਬੀ ਦੇਖਦੀ ਅਤੇ ਨਾ ਹੀ ਪ੍ਰਵਾਸੀ। ਪਤਾ ਨਹੀਂ ਇਹਨਾਂ ਦੇ ਮਨਾਂ ਦੇ ਵਿੱਚ ਕੀ ਹੈ। ਇੱਕ ਵਿਆਹਿਆ ਵਰਿਆ ਅਧਖੜ ਉਮਰ ਜਿਸ ਨੇ ਕੁੜੀ ਨਾਲ ਇੰਨਾ ਘਿਨਾਉਣਾ ਕੰਮ ਕੀਤਾ, ਅੱਗੇ ਉਹ ਵਿਆਹਿਆ ਹੋਇਆ ਹੈ ਅਤੇ ਉਸ ਦੇ ਵੀ ਬੱਚੇ ਨੇ। ਦੱਸਿਆ ਜਾ ਰਿਹਾ ਹੈ ਕਿ ਜਿਸ ਛੋਟੀ ਜਿਹੀ ਬੱਚੀ ਦੇ ਨਾਲ ਇਹ ਕੰਮ ਹੋਇਆ, ਉਸ ਦਾ ਅੱਗੋਂ ਪਿਤਾ ਵੀ ਨਹੀਂ ਹੈ। ਘਰ ਦੇ ਵਿੱਚ ਉਹ ਬੱਚੀ, ਉਸ ਦਾ ਭਰਾ ਤੇ ਉਸ ਦੀ ਮਾਂ ਹੀ ਰਹਿੰਦੇ ਸੀ। ਮੁਲਜ਼ਮ ਨੂੰ ਮੌਕੇ ਤੇ ਫੜ ਲਿੱਤਾ ਗਿਆ ਅਤੇ ਗਵਾਂਢੀਆਂ ਵੱਲੋਂ ਕੁੱਟਮਾਰ ਕੀਤੀ ਜਾ ਰਹੀ ਹੈ। ਬਹੁਤ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਜਾ ਰਿਹਾ ਹੈ। ਇਹ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਇਸ ਤੇ ਤੇਲ ਪਾ ਕੇ ਇਸ ਨੂੰ ਸਾੜ ਦਿੱਤਾ ਜਾਵੇ ਤਾਂ ਜੋ ਅੱਗੇ ਆਉਣ ਵਾਲੇ ਭਵਿੱਖ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਾ ਕਰ ਸਕੇ। ਉੱਥੇ ਹੀ ਮੁਹੱਲੇ ਨਿਵਾਸੀਆਂ ਦਾ ਕਹਿਣਾ ਹੈ ਕਿ ਸਰਕਾਰ ਅਜਿਹੇ ਬੰਦਿਆਂ ਨੂੰ ਜਿਹੜੇ ਅਜਿਹੀ ਘਿਨਾਉਣੀ ਹਰਕਤ ਕਰਦੇ ਨੇ, ਉਹਨਾਂ ਨੂੰ ਚੌਂਕ ਦੇ ਵਿੱਚ ਖੜ ਕੇ ਜਾਂ ਤਾਂ ਗੋਲੀ ਮਾਰ ਦਿੱਤੀ ਜਾਵੇ ਜਾਂ ਫਿਰ ਉਹਨਾਂ ਨੂੰ ਫਾਂਸੀ ਤੇ ਚੜਾਇਆ ਜਾਵੇ। ਪਰ ਪ੍ਰਸ਼ਾਸਨ ਕਰਦਾ ਕੀ ਹੈ? ਜਦੋਂ ਇਹ ਗਲਤ ਕੰਮ ਕਰ ਦਿੰਦੇ ਨੇ ਤਾਂ ਇਹਨਾਂ ਦੇ ਹੀ ਪੱਖ ਦੇ ਵਿੱਚ ਆਉਂਦਾ ਹੈ, ਨਾ ਹੀ ਉਹਨਾਂ ਨੂੰ ਕੁੱਟਣ ਦਿੰਦਾ ਹੈ ਅਤੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਥਾਣੇ ਲਿਜਾਇਆ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਛੇ ਮਹੀਨੇ ਜਾਂ ਫਿਰ ਸਾਲ ਦੀ ਸਜ਼ਾ ਹੋ ਜਾਂਦੀ ਹੈ। ਉਸ ਤੋਂ ਬਾਅਦ ਫਿਰ ਜਦੋਂ ਉਹ ਬਾਹਰ ਆਉਂਦੇ ਨੇ, ਫਿਰ ਵੱਡੀਆਂ ਤੋਂ ਵੱਡੀਆਂ ਵਾਰਦਾਤਾਂ ਕਰਦੇ ਨੇ, ਕਿਉਂਕਿ ਉਹਨਾਂ ਦਾ ਜਿਹੜਾ ਮਨ ਹੈ, ਜਿਹੜਾ ਉਹਨਾਂ ਦਾ ਡਰ ਹੈ, ਉਹ ਬਿਲਕੁਲ ਹੀ ਖੁੱਲ੍ਹ ਜਾਂਦਾ ਹੈ। ਮੁਹੱਲੇ ਨਿਵਾਸੀਆਂ ਦੇ ਵੱਲੋਂ ਉਹਨਾਂ ਦੀਆਂ ਗੱਡੀਆਂ ਵੀ ਭੰਨੀਆਂ ਗਈਆਂ, ਭੰਨਣ ਵੀ ਕਿਉਂ ਨਾ, ਜਦੋਂ ਪੰਦਰਾਂ ਸਾਲ ਦੀ ਬੱਚੇ ਦੇ ਨਾਲ ਇਸ ਦਰਿੰਦੇ ਨੇ ਅਜਿਹੀ ਗੰਦੀ ਹਰਕਤ ਕੀਤੀ ਜਿਹੜੀ ਕਿ ਸੋਚ ਤੋਂ ਪਰੇ ਤੋਂ ਪਰੇ ਹੈ। ਕਦੇ ਉਸ ਬੱਚੀ ਦੇ ਮਾਂ ਨੇ ਸੋਚਿਆ ਵੀ ਨਹੀਂ ਹੋਵੇਗਾ, ਉਸ ਬੱਚੀ ਨੇ ਸੋਚਿਆ ਵੀ ਨਹੀਂ ਹੋਵੇਗਾ ਕਿ ਜਿੱਥੇ ਉਹ ਖੇਡਣ ਦੇ ਲਈ ਜਾ ਰਹੀ ਹੈ, ਅੱਗੇ ਉਸ ਦੀ ਮੌਤ ਬੈਠੀ ਹੈ। ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਉਸ ਬੱਚੀ ਦਾ ਰੇਪ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਇੱਥੋਂ ਤੱਕ ਕਿ ਕਿਸੇ ਗਵਾਂਢੀ ਦੀ ਗੱਡੀ ਮੰਗ ਕੇ ਪਹਿਲਾਂ ਹੀ ਆਪਣੇ ਘਰ ਦੇ ਵਿੱਚ ਖੜੀ ਕਰ ਲਈ ਸੀ ਅਤੇ ਬੋਰੀ ਦਾ ਇੰਤਜ਼ਾਮ ਕਰ ਰਿਹਾ ਸੀ, ਜਿਸ ਦੇ ਵਿੱਚ ਉਹ ਬੱਚੇ ਦੀ ਲਾਸ਼ ਪਾ ਕੇ ਉਸ ਨੂੰ ਕਿਸੇ ਟਿਕਾਣੇ ਲਾਉਂਦਾ। ਪਰ ਉਸ ਤੋਂ ਪਹਿਲਾਂ ਹੀ ਜਿਹੜਾ ਉਸ ਦਾ ਭਾਂਡਾ ਸੀ ਉਹ ਫੁੱਟ ਗਿਆ ਸੀ, ਪਰਦਾ ਫਾਸ਼ ਹੋ ਗਿਆ ਸੀ, ਲੋਕਾਂ ਨੇ ਪਹਿਲਾਂ ਹੀ ਰੌਲਾ ਪਾ ਲਿਆ ਸੀ। ਪਰ ਇੱਥੇ ਪੁਲਿਸ ਦੀ ਸਭ ਤੋਂ ਵੱਡੀ ਨਲਾਇਕੀ ਦੱਸੀ ਜਾ ਰਹੀ ਹੈ। ਜਦੋਂ ਪੁਲਿਸ ਪ੍ਰਸ਼ਾਸਨ ਆਇਆ ਸੀ, ਸਿਰਫ ਉਹ ਇਕੱਲਾ ਹੀ ਅੰਦਰ ਗਿਆ ਸੀ, ਪਤਾ ਨਹੀਂ ਉਹਨਾਂ ਨੇ ਕਿਸ ਤਰ੍ਹਾਂ ਦੇਖਿਆ, ਕਿਸ ਤਰ੍ਹਾਂ ਤਫਤੀਸ਼ ਕੀਤੀ ਕਿ ਉਹਨਾਂ ਨੂੰ ਉਹ ਕੁੜੀ ਨਹੀਂ ਮਿਲੀ। ਜਦੋਂ ਕੁੜੀ ਦੇ ਭਰਾ ਅੰਦਰ ਗਿਆ, ਉਹਨਾਂ ਨੇ ਸਾਰੇ ਉਹਨਾਂ ਦਾ ਘਰ ਫਰੋਲਿਆ ਤਾਂ ਇੱਕ ਬਾਹਰਲੇ ਵਾਸ਼ਰੂਮ ਦੇ ਵਿੱਚ ਉਸ ਛੋਟੀ ਜਿਹੀ ਮਾਸੂਮ ਜਿਹੀ ਬੱਚੀ ਦੀ ਲਾਸ਼ ਪਈ ਸੀ, ਜਿਸ ਤੋਂ ਬਾਅਦ ਮੁਹੱਲੇ ਨਿਵਾਸੀ ਭੜਕ ਗਏ ਅਤੇ ਉਸ ਦਰਿੰਦੇ ਨੂੰ ਬਾਹਰ ਕੱਢ ਕੇ ਕੁੱਟਣਾ ਸ਼ੁਰੂ ਕਰ ਦਿੱਤਾ। ਸੋ ਦੋਸਤੋ, ਇਸ ਤੋਂ ਪਹਿਲਾਂ ਪੰਜ ਸਾਲ ਦੇ ਬੱਚੇ ਦੇ ਨਾਲ ਘਿਨਾਉਣੀ ਹਰਕਤ ਕੀਤੀ ਗਈ ਸੀ, ਜਿਹੜਾ ਕਿ ਮਾਮਲਾ ਹੁਸ਼ਿਆਰਪੁਰ ਦਾ ਸੀ। ਹਲੇ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਉਹ ਪ੍ਰਵਾਸੀ ਸੀ, ਕਿਵੇਂ ਸਕੂਟਰੀ ਤੇ ਲੈ ਕੇ ਉਸ ਮਾਸੂਮ ਜਿਹੇ ਬੱਚੇ ਨੂੰ ਲੈ ਕੇ ਗਿਆ ਤੇ ਕਿਵੇਂ ਦਰਿੰਦਗੀ ਦੇ ਨਾਲ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਫਿਰ ਪਿੰਡ ਦੇ ਹੀ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀ ਲਾਸ਼ ਰੱਖ ਦਿੱਤੀ ਗਈ ਸੀ, ਜਿਸ ਦਾ ਕਿ ਪੂਰੇ ਹੀ ਪੰਜਾਬ ਨਹੀਂ ਦੁਨੀਆ ਵੀ ਹਿੱਲ ਗਈ ਸੀ। ਪਰ ਕੀ ਹੋਵੇਗਾ, ਉਸ ਪ੍ਰਵਾਸੀ ਨੂੰ ਫੜ ਲਿਆ ਗਿਆ ਅਤੇ ਸਜ਼ਾ ਕੱਟਣ ਤੋਂ ਬਾਅਦ ਉਹ ਫਿਰ ਬਾਹਰ ਆ ਜਾਵੇਗਾ ਅਤੇ ਫਿਰ ਅਜਿਹੇ ਅਪਰਾਧ ਕਰੇਗਾ। ਅਜਿਹੇ ਲੋਕਾਂ ਨੂੰ ਤਾਂ ਚੌਂਕ ਦੇ ਵਿੱਚ ਖੜ ਕੇ ਗੋਲੀ ਮਾਰ ਦਿੱਤੀ ਜਾਣੀ ਚਾਹੀਦੀ ਹੈ ਜਾਂ ਫਿਰ ਪ੍ਰਸ਼ਾਸਨ ਦੇ ਵੱਲੋਂ ਹੀ ਅਜਿਹੇ ਲੋਕਾਂ ਨੂੰ ਫਾਂਸੀ ਤੇ ਲਮਕਾ ਦੇਣਾ ਚਾਹੀਦਾ ਹੈ। ਅਜਿਹਾ ਵੀ ਭਾਰਤ ਦੇ ਵਿੱਚ ਕਾਨੂੰਨ ਬਣਨਾ ਚਾਹੀਦਾ ਹੈ ਕਿ ਜਿਹੜਾ ਵੀ ਜ਼ਬਰਦਸਤੀ ਕਰੇਗਾ ਛੋਟੇ-ਛੋਟੇ ਬੱਚਿਆਂ ਦੇ ਨਾਲ, ਉਹਨਾਂ ਨੂੰ ਜਿਉਂਦਾ ਹੀ ਮਾਰ ਦਿੱਤਾ ਜਾਵੇਗਾ। ਅਤੇ ਸਾਡੇ ਮੁਤਾਬਿਕ ਤਾਂ ਇਹ ਗੱਲ ਜਨਤਕ ਹੋਣੀ ਚਾਹੀਦੀ ਹੈ, ਜਨਤਾ ਦੇ ਵਿੱਚ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦੇਣਾ ਚਾਹੀਦਾ ਹੈ, ਤਾਂ ਜੋ ਆਉਣ ਵਾਲੀ ਪੀੜ੍ਹੀਆਂ, ਆਉਣ ਵਾਲਾ ਜ਼ਮਾਨਾ, ਆਉਣ ਵਾਲਾ ਟਾਈਮ ਇਹਨਾਂ ਚੀਜ਼ਾਂ ਬਾਰੇ ਸੋਚ ਕੇ ਵੀ ਕੰਬ ਜਾਵੇ। ਅਜਿਹੀ ਸਜ਼ਾ ਬਣਨੀ ਚਾਹੀਦੀ ਹੈ। ਦੇਖੋ, ਇੱਕ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ, ਕਿਵੇਂ ਉਸਨੇ ਪੰਦਰਾਂ ਸਾਲ ਦੀ ਬੱਚੀ ਨੂੰ ਕਿਵੇਂ ਪਾਲਿਆ ਹੋਵੇਗਾ, ਨੌ ਮਹੀਨੇ ਆਪਣੇ ਪੇਟ ਦੇ ਵਿੱਚ ਰੱਖਿਆ ਹੋਵੇਗਾ ਅਤੇ ਕਿਵੇਂ ਵਿਚਾਰੀ ਨੂੰ ਬਿਨਾਂ ਬਾਪ ਤੋਂ ਪਾਲਿਆ ਹੋਵੇਗਾ, ਇਹ ਤਾਂ ਉਹ ਮਾਂ ਹੀ ਸਮਝ ਸਕਦੀ ਹੈ। ਸੋ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਪੁਲਿਸ ਪ੍ਰਸ਼ਾਸਨ ਹੁਣ ਇਸ ਮਾਮਲੇ ਵਿੱਚ ਕੀ ਕਾਰਵਾਈ ਕਰਦਾ ਹੈ, ਉਸ ਨੂੰ ਕਿਹੋ ਜਿਹੀ ਸਜ਼ਾ ਦਿੰਦਾ ਹੈ ਅਜਿਹੇ ਘਿਨਾਉਣੇ ਹਰਕਤ ਕਰਨ ਵਾਲੇ ਨੂੰ। ਬਾਕੀ ਤੁਹਾਡਾ ਇਸ ਦਰਿੰਦੇ ਬਾਰੇ ਕੀ ਕਹਿਣਾ ਹੈ ਕਿ ਅਜਿਹੇ ਦਰਿੰਦਿਆਂ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਹਰ ਇੱਕ ਇਨਸਾਨ ਤੱਕ, ਹਰ ਇੱਕ ਪੰਜਾਬੀ ਤੱਕ, ਹਰ ਇੱਕ ਸ਼ਖਸ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਇਸ ਪੰਦਰਾਂ ਸਾਲ ਦੀ ਬੱਚੀ ਨੂੰ ਅਤੇ ਉਸ ਦੀ ਮਾਂ ਤੇ ਭਰਾ ਨੂੰ ਇਨਸਾਫ ਮਿਲ ਸਕੇ। ਸੋ ਮਿਲਦੇ ਹਾਂ ਇੱਕ ਹੋਰ ਖਬਰ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।